ਕਿਹੜੀਆਂ ਔਰਤਾਂ ਨੂੰ ਜ਼ਿੰਦਗੀ 'ਚ ਪਤੀ ਤੇ ਮਾਂ-ਪਿਓ ਦਾ ਪਿਆਰ ਨਹੀਂ ਮਿਲਦਾ? ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ ਇੱਕ ਨਵੀਂ ਕਹਾਣੀ ਦੇ ਨਾਲ। ਦੋਸਤੋ, ਕਿਸੇ ਪਿੰਡ ਵਿੱਚ ਕਿਸਾਨ ਦਾ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ 'ਚ ਸਿਰਫ ਤਿੰਨ ਹੀ ਜੀਅ ਸਨ, ਕਿਸਾਨ ਦੀ ਘਰਵਾਲੀ ਤੇ ਉਸ ਦਾ ਪੁੱਤ ਤੇ ਕਿਸਾਨ। ਉਸ ਦੇ ਪੁੱਤ ਦਾ ਨਾਮ ਸੀ ਸੁਖਵਿੰਦਰ। ਦੋਨੋਂ ਪਤੀ ਪਤਨੀ ਆਪਣੇ ਉਸ ਬੱਚੇ ਦਾ ਪਾਲਣ ਪੋਸ਼ਣ ਕਰਦੇ ਸੀ ਤੇ ਆਪਣੀ ਜ਼ਿੰਦਗੀ ਬੜੇ ਮਜ਼ੇ ਨਾਲ ਗੁਜ਼ਾਰ ਰਹੇ ਸੀ। ਹੌਲੀ-ਹੌਲੀ ਜਦ ਉਹਨਾਂ ਦਾ ਬੱਚਾ ਵੱਡਾ ਹੋ ਜਾਂਦਾ ਹੈ ਤੇ ਆਪਣੀ ਪੜ੍ਹਾਈ ਲਿਖਾਈ ਪੂਰੀ ਕਰਕੇ ਨੌਜਵਾਨ ਬਣ ਜਾਂਦਾ ਹੈ, ਫਿਰ ਇੱਕ ਦਿਨ ਉਹ ਆਪਣੇ ਮਾਂ-ਪਿਓ ਤੋਂ ਆਗਿਆ ਲੈ ਕੇ ਨੌਕਰੀ ਦੀ ਭਾਲ ਵਿੱਚ ਸ਼ਹਿਰ ਚਲਾ ਜਾਂਦਾ ਹੈ ਤੇ ਸ਼ਹਿਰ ਪਹੁੰਚ ਕੇ ਆਪਣੇ ਲਈ ਕੰਮ ਲੱਭਣ ਲੱਗਦਾ ਹੈ। ਕੁਝ ਦਿਨ ਇੱਧਰ-ਉੱਧਰ ਘੁੰਮਣ ਤੋਂ ਬਾਅਦ ਉਸਨੂੰ ਇੱਕ ਕੰਪਨੀ ਵਿੱਚ ਨੌਕਰੀ ਮਿਲ ਜਾਂਦੀ ਹੈ। ਮੁੰਡਾ ਆਪਣੀ ਪੂਰੀ ਲਗਨ ਤੇ ਇਮਾਨਦਾਰੀ ਨਾਲ ਉਸ ਕੰਪਨੀ ਵਿੱਚ ਨੌਕਰੀ ਕਰਨ ਲੱਗਦਾ ਹੈ। ਸ਼ੁਰੂਆਤ 'ਚ ਤਾਂ ਉਸਨੂੰ ਘੱਟ ਪੈਸੇ ਮਿਲਦੇ ਸੀ, ਪਰ ਉਹ ਮੁੰਡਾ ਬਹੁਤ ਹੀ ਮਿਹਨਤੀ ਤੇ ਇਮਾਨਦਾਰ ਸੀ, ਇਸ ਲਈ ਜਲਦੀ ਹੀ ਉਸਦੀ ਤਰੱਕੀ ਹੋ ਜਾਂਦੀ ਹੈ। ਸੁਖਵਿੰਦਰ ਦੀ ਇਮਾਨਦਾਰੀ ਤੇ ਕੰਮ ਨੂੰ ਦੇਖਦੇ ਹੋਏ ਕੰਪਨੀ ਨੇ ਉਸ ਨੂੰ ਕੰਪਨੀ ਦਾ ਮੈਨੇਜਰ ਬਣਾ ਦਿੱਤਾ। ਹੁਣ ਤਾਂ ਉਸਦੀ ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿ ਗਈ ਸੀ। ਚੰਗੇ ਖਾਸੇ ਪੈਸੇ ਕਮਾਉਣ ਲੱਗਿਆ ਸੀ। ਸੁਖਵਿੰਦਰ ਦੇ ਮਾਪਿਆਂ ਨੂੰ ਲੱਗਦਾ ਸੀ ਕਿ ਉਹਨਾਂ ਦਾ ਪੁੱਤ ਆਪਣੇ ਪੈਰਾਂ ਤੇ ਖੜ੍ਹਾ ਹੋ ਗਿਆ ਹੈ, ਤਾਂ ਕਿਉਂ ਨਾ ਕੋਈ ਚੰਗੀ ਜਿਹੀ ਕੁੜੀ ਦੇਖ ਕੇ ਉਸਦਾ ਵਿਆਹ ਕਰਵਾ ਦਿੱਤਾ ਜਾਵੇ। ਜਦ ਘਰ ਵਿੱਚ ਬਹੂ ਆ ਜਾਵੇਗੀ ਤਾਂ ਉਹ ਸਾਡਾ ਵੀ ਹੱਥ ਵਟਾ ਦਿਆ ਕਰੇਗੀ। ਇਸ ਤਰ੍ਹਾਂ ਦੋਨੋਂ ਪਤੀ ਪਤਨੀ ਆਪਸ ਵਿੱਚ ਸਲਾਹ ਮਸ਼ਵਰਾ ਕਰਕੇ ਆਪਣੇ ਕੁਝ ਜਾਣ ਪਹਿਚਾਣ ਦੇ ਲੋਕਾਂ ਨਾਲ ਆਪਣੇ ਪੁੱਤ ਦੇ ਵਿਆਹ ਦੀ ਗੱਲ ਨੂੰ ਅੱਗੇ ਵਧਾਉਂਦੇ ਹਨ। ਮੁੰਡਾ ਪੜ੍ਹਿਆ ਲਿਖਿਆ ਸੀ ਤੇ ਚੰਗੇ ਅਹੁਦੇ ਤੇ ਨੌਕਰੀ ਕਰ ਰਿਹਾ ਸੀ, ਇਸ ਲਈ ਉਸ ਨੂੰ ਕੁੜੀ ਪੜ੍ਹੀ ਲਿਖੀ ਮਿਲ ਜਾਂਦੀ ਹੈ ਤੇ ਉਸ ਨਾਲ ਆਪਣੇ ਪੁੱਤ ਸੁਖਵਿੰਦਰ ਦਾ ਵਿਆਹ ਕਰਵਾ ਦਿੰਦੇ ਹਨ। ਕੁੜੀ ਦਾ ਨਾਮ ਸੀ ਤਰਨਜੀਤ। ਤਰਨਜੀਤ ਬਹੁਤ ਪੜ੍ਹੀ ਲਿਖੀ ਸੀ ਤੇ ਦੇਖਣ ਵਿੱਚ ਕਾਫੀ ਸੋਹਣੀ ਸੀ। ਬਹੂ ਦੇ ਆਉਣ ਨਾਲ ਮੁੰਡੇ ਦੇ ਮਾਪਿਓ ਵੀ ਖੁਸ਼ ਸੀ ਕਿ ਸਾਡੇ ਪੁੱਤ ਦੀ ਬਹੂ ਆ ਗਈ ਹੈ, ਬੁਢਾਪੇ 'ਚ ਬਹੂ ਉਹਨਾਂ ਦੀ ਸੇਵਾ ਕਰੇਗੀ, ਖੂਬ ਸਾਡਾ ਖਿਆਲ ਰੱਖੇਗੀ। ਦੋਸਤੋ, ਹਰ ਮਾਂ-ਪਿਓ ਨੂੰ ਆਪਣੀ ਔਲਾਦ ਤੋਂ ਇਹੀ ਉਮੀਦ ਰਹਿੰਦੀ ਹੈ। ਬਹੂ ਤੇ ਪੁੱਤ ਸਮਝਦਾਰ ਮਿਲ ਜਾਣ ਤਾਂ ਮਾਂ-ਪਿਓ ਦੀ ਜ਼ਿੰਦਗੀ ਚੰਗੀ ਬੀਤ ਜਾਂਦੀ ਹੈ। ਉਧਰ ਕਿਸਾਨ ਦਾ ਪੁੱਤ ਸੋਹਣੀ ਪਤਨੀ ਨੂੰ ਪਾ ਕੇ ਬਹੁਤ ਖੁਸ਼ ਹੁੰਦਾ ਹੈ ਤੇ ਇਸ ਤਰ੍ਹਾਂ ਚਾਰੇ ਜਣੇ ਮਿਲ ਕੇ ਆਪਣਾ ਜੀਵਨ ਬਤੀਤ ਕਰਦੇ ਹਨ। ਹੌਲੀ-ਹੌਲੀ ਸਮਾਂ ਗੁਜ਼ਰਨ ਲੱਗਦਾ ਹੈ ਤੇ ਇੱਕ ਦਿਨ ਮੁੰਡਾ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਦੇਖ, ਮੈਂ ਕੰਪਨੀ ਤੋਂ ਇੱਕ ਮਹੀਨੇ ਦੀ ਛੁੱਟੀ ਲੈ ਕੇ ਆਇਆ ਸੀ, ਹੁਣ ਮੇਰੀਆਂ ਛੁੱਟੀਆਂ ਖਤਮ ਹੋ ਚੁੱਕੀਆਂ ਹਨ। ਘਰ 'ਚ ਰਹਿੰਦੇ ਹੋਏ ਮਹੀਨਾ ਬੀਤ ਗਿਆ ਹੈ, ਮੈਨੂੰ ਪਤਾ ਹੀ ਨਹੀਂ ਲੱਗਿਆ। ਕੱਲ੍ਹ ਮੇਰੀ ਛੁੱਟੀ ਖਤਮ ਹੋ ਜਾਵੇਗੀ ਤੇ ਮੈਨੂੰ ਸ਼ਹਿਰ ਜਾ ਕੇ ਆਪਣਾ ਕੰਮ ਸੰਭਾਲਣਾ ਹੋਵੇਗਾ।
ਦੋਸਤੋ, ਜਦ ਸੁਖਵਿੰਦਰ ਦੀ ਪਤਨੀ ਸੁਖਵਿੰਦਰ ਦੀਆਂ ਇਹਨਾਂ ਗੱਲਾਂ ਨੂੰ ਸੁਣਦੀ ਹੈ ਤਾਂ ਉਦਾਸ ਹੋ ਜਾਂਦੀ ਹੈ। ਫਿਰ ਮੁੰਡਾ ਉਸ ਨੂੰ ਸਮਝਾਉਂਦਾ ਹੈ ਕਿ ਦੇਖ, ਤੂੰ ਚਿੰਤਾ ਨਾ ਕਰ, ਮੈਂ ਕੁਝ ਸਮਾਂ ਉੱਥੇ ਰਹਿ ਕੇ ਵਿੱਚ-ਵਿੱਚ ਪਿੰਡ ਆਉਂਦਾ ਰਹਾਂਗਾ। ਇਸ ਤਰ੍ਹਾਂ ਮੁੰਡਾ ਆਪਣੀ ਘਰਵਾਲੀ ਨੂੰ ਕਹਿ ਕੇ ਚਲਾ ਜਾਂਦਾ ਹੈ। ਉਸ ਦਿਨ ਤੋਂ ਬਾਅਦ ਉਹ ਫਿਰ ਤੋਂ ਛੁੱਟੀ ਲੈ ਕੇ ਘਰ ਆਉਂਦਾ ਹੈ। ਇਸ ਤਰ੍ਹਾਂ ਉਹ ਆਪਣੀ ਨੌਕਰੀ ਵੀ ਕਰਦਾ ਹੈ ਤੇ ਆਪਣੇ ਮਾਂ-ਪਿਓ ਤੇ ਘਰਵਾਲੀ ਦੀ ਖੈਰ ਖਬਰ ਵੀ ਲੈਣ ਪਿੰਡ ਆਉਂਦਾ ਰਹਿੰਦਾ ਸੀ। 6 ਮਹੀਨੇ ਤੱਕ ਇਹੀ ਸਿਲਸਿਲਾ ਚੱਲਦਾ ਰਿਹਾ। ਇੱਕ ਦਿਨ ਜਦ ਮੁੰਡਾ ਆਪਣੇ ਪਿੰਡ ਆਪਣੇ ਮਾਂ-ਪਿਓ ਦੇ ਘਰ ਆ ਜਾਂਦਾ ਹੈ ਤਾਂ ਉਸਦੀ ਪਤਨੀ ਉਸਨੂੰ ਕਹਿੰਦੀ ਹੈ, ਮੇਰਾ ਤੁਹਾਡੇ ਬਿਨਾਂ ਇਸ ਪਿੰਡ ਵਿੱਚ ਮਨ ਨਹੀਂ ਲੱਗਦਾ। ਇਹ ਘਰ ਮੈਨੂੰ ਕੱਟਣ ਨੂੰ ਆਉਂਦਾ ਹੈ। ਮੈਂ ਵੀ ਤੁਹਾਡੇ ਨਾਲ ਸ਼ਹਿਰ 'ਚ ਰਹਿਣਾ ਚਾਹੁੰਦੀ ਹਾਂ। ਮੁੰਡਾ ਕਹਿੰਦਾ ਹੈ ਕਿ ਇਹ ਕਿਵੇਂ ਹੋ ਸਕਦਾ ਹੈ? ਜੇਕਰ ਮੈਂ ਤੈਨੂੰ ਆਪਣੇ ਨਾਲ ਸ਼ਹਿਰ ਲੈ ਜਾਵਾਂਗਾ ਤਾਂ ਮੇਰੇ ਬੁੱਢੇ ਮਾਂ-ਪਿਓ ਦਾ ਖਿਆਲ ਕੌਣ ਰੱਖੇਗਾ? ਕੌਣ ਉਹਨਾਂ ਦੀ ਦੇਖਭਾਲ ਕਰੇਗਾ? ਹੁਣ ਇਹਨਾਂ ਤੇ ਬੁੜਾਪਾ ਹਾਵੀ ਹੋ ਰਿਹਾ ਹੈ। ਹੁਣ ਤਾਂ ਇਹਨਾਂ ਨੂੰ ਸਾਡੇ ਸਹਾਰੇ ਦੀ ਬਹੁਤ ਜ਼ਰੂਰਤ ਪਵੇਗੀ। ਤੈਨੂੰ ਤਾਂ ਪਤਾ ਹੀ ਹੈ ਕਿ ਨੌਕਰੀ ਦੇ ਚੱਲਦੇ ਮੈਂ ਘਰ ਵਿੱਚ ਨਹੀਂ ਰਹਿ ਸਕਦਾ। ਮਾਂ ਤੇ ਬਾਊ ਜੀ ਦਾ ਤਾਂ ਹੁਣ ਤੈਨੂੰ ਹੀ ਖਿਆਲ ਰੱਖਣਾ ਹੋਵੇਗਾ। ਪਤੀ ਦੀ ਇਹ ਗੱਲ ਸੁਣ ਕੇ ਤਰਨਜੀਤ ਆਪਣੇ ਪਤੀ ਤੇ ਭੜਕ ਜਾਂਦੀ ਹੈ ਤੇ ਕਹਿਣ ਲੱਗੀ, ਵਾਹ ਜੀ ਵਾਹ, ਤੁਹਾਨੂੰ ਆਪਣੇ ਮਾਂ-ਪਿਓ ਦੀ ਤਾਂ ਚਿੰਤਾ ਹੈ, ਪਰ ਮੇਰੀ ਬਿਲਕੁਲ ਵੀ ਚਿੰਤਾ ਨਹੀਂ। ਹੁਣ ਮੈਂ ਸਮਝ ਗਈ ਕਿ ਤੁਸੀਂ ਕਿੰਨੇ ਗਿਰੇ ਹੋਏ ਇਨਸਾਨ ਹੋ। ਤੁਹਾਡੇ ਜਾਣ ਤੋਂ ਬਾਅਦ ਮੇਰਾ ਸਮਾਂ ਕਿਵੇਂ ਕੱਟਦਾ ਹੈ, ਇਹ ਤਾਂ ਮੈਂ ਹੀ ਜਾਣਦੀ ਹਾਂ। ਇਸ ਲਈ ਜਾਂ ਤਾਂ ਤੁਸੀਂ ਮੈਨੂੰ ਆਪਣੇ ਨਾਲ ਸ਼ਹਿਰ ਲੈ ਚੱਲੋ, ਜੇਕਰ ਤੁਸੀਂ ਮੈਨੂੰ ਆਪਣੇ ਨਾਲ ਸ਼ਹਿਰ ਨਹੀਂ ਲਿਜਾ ਸਕਦੇ ਤਾਂ ਮੈਨੂੰ ਮੇਰੇ ਮਾਂ-ਪਿਓ ਦੇ ਘਰ ਛੱਡ ਦਿਓ। ਮੁੰਡੇ ਨੇ ਕਿਹਾ, ਚਾਹੁੰਦਾ ਤਾਂ ਮੈਂ ਵੀ ਹਾਂ ਕਿ ਤੂੰ ਮੇਰੇ ਨਾਲ ਰਹੇ, ਪਰ ਸੋਚਦਾ ਹਾਂ ਕਿ ਮੇਰੇ ਮਾਂ-ਪਿਓ ਦੀ ਕੌਣ ਦੇਖਭਾਲ ਕਰੇਗਾ, ਕੌਣ ਉਹਨਾਂ ਨੂੰ ਰੋਟੀ ਪਾਣੀ ਪੁੱਛੇਗਾ। ਫਿਰ ਵੀ ਤੂੰ ਚਿੰਤਾ ਨਾ ਕਰ, ਮੈਂ ਮੰਮੀ ਪਾਪਾ ਨਾਲ ਇਸ ਬਾਰੇ ਗੱਲ ਕਰਾਂਗਾ। ਆਪਣੀ ਪਤਨੀ ਨੂੰ ਖੁਸ਼ ਕਰਨ ਲਈ ਉਸ ਮੁੰਡੇ ਨੇ ਕਹਿ ਦਿੱਤਾ ਕਿ ਮੈਂ ਆਪਣੇ ਮਾਂ-ਪਿਓ ਨਾਲ ਗੱਲ ਕਰਾਂਗਾ, ਪਰ ਆਪਣੇ ਮਾਂ-ਪਿਓ ਤੋਂ ਇਸ ਗੱਲ ਨੂੰ ਕਹਿਣ ਦੀ ਉਸ ਵਿੱਚ ਹਿੰਮਤ ਨਾ ਪਈ। ਇਸ ਤਰ੍ਹਾਂ ਨਹੀਂ ਸੀ ਕਿ ਉਹ ਆਪਣੇ ਮਾਪਿਆਂ ਤੋਂ ਬਹੁਤ ਜ਼ਿਆਦਾ ਡਰਦਾ ਸੀ, ਬਲਕਿ ਇਸ ਲਈ ਕਿਉਂਕਿ ਉਹ ਆਪਣੇ ਮਾਂ-ਪਿਓ ਦੀ ਬਹੁਤ ਜ਼ਿਆਦਾ ਇੱਜ਼ਤ ਕਰਦਾ ਸੀ, ਉਹਨਾਂ ਦੀ ਬਹੁਤ ਜ਼ਿਆਦਾ ਫਿਕਰ ਕਰਦਾ ਸੀ। ਉਸ ਦੇ ਬਿਨਾਂ ਉਹਨਾਂ ਦੋਨਾਂ ਦਾ ਇਸ ਸੰਸਾਰ ਵਿੱਚ ਕੋਈ ਨਹੀਂ ਸੀ। ਉਹਨਾਂ ਦਾ ਇਕੱਲਾ ਇਕੱਲਾ ਪੁੱਤ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਜੇਕਰ ਪਤਨੀ ਦੀ ਨਹੀਂ ਸੁਣਦਾ ਤਾਂ ਪਤਨੀ ਨਾਰਾਜ਼ ਹੋ ਜਾਂਦੀ ਹੈ। ਮਾਂ-ਪਿਓ ਵੀ ਉਸੇ ਦੇ ਸਹਾਰੇ ਸੀ। ਇਸ ਤਰ੍ਹਾਂ ਅਗਲਾ ਦਿਨ ਹੁੰਦਾ ਹੈ। ਅਗਲੇ ਦਿਨ ਦੀ ਸਵੇਰ ਉਹ ਆਪਣੇ ਮਾਂ-ਪਿਓ ਦੇ ਕੋਲ ਜਾਂਦਾ ਹੈ ਤੇ ਜਾ ਕੇ ਮਾਂ-ਪਿਓ ਦੇ ਕੋਲ ਬੈਠ ਜਾਂਦਾ ਹੈ। ਪਿਓ ਨੇ ਦੇਖਿਆ ਤਾਂ ਪੁੱਛਿਆ, ਪੁੱਤ ਕੀ ਗੱਲ ਹੈ, ਤੂੰ ਬਹੁਤ ਉਲਝਣ ਵਿੱਚ ਲੱਗ ਰਿਹਾ ਹੈ, ਕੋਈ ਦੁੱਖ ਤਕਲੀਫ ਹੈ ਤਾਂ ਸਾਨੂੰ ਦੱਸ, ਸਭ ਠੀਕ ਤਾਂ ਹੈ ਨਾ? ਆਪਣੇ ਪਿਓ ਦੇ ਸ਼ਬਦਾਂ ਨੂੰ ਸੁਣ ਕੇ ਮੁੰਡਾ ਬੋਲਿਆ, ਪਿਤਾ ਜੀ ਸਭ ਠੀਕ ਚੱਲ ਰਿਹਾ ਹੈ, ਨੌਕਰੀ ਵੀ ਚੰਗੀ ਹੈ, ਤਨਖਾਹ ਵੀ ਚੰਗੀ ਮਿਲ ਰਹੀ ਹੈ, ਹੋਰ ਤਾਂ ਹੋਰ ਕੋਈ ਦੁੱਖ ਨਹੀਂ ਹੈ, ਬਸ ਇੱਕ ਹੀ ਦੁੱਖ ਹੈ, ਖਾਣਾ ਸਮੇਂ ਤੇ ਨਹੀਂ ਮਿਲਦਾ।
ਬਸ ਖਾਣੇ ਦੀ ਦਿੱਕਤ ਹੈ, ਬਾਕੀ ਸਭ ਵਧੀਆ ਹੈ। ਮਾਂ ਜਦ ਆਪਣੇ ਪੁੱਤ ਦੇ ਮੂੰਹੋਂ ਇਸ ਗੱਲ ਨੂੰ ਸੁਣਦੀ ਹੈ ਤਾਂ ਉਸ ਨੂੰ ਬੜਾ ਹੀ ਦੁੱਖ ਹੁੰਦਾ ਹੈ ਕਿ ਮੇਰਾ ਪੁੱਤ ਸਾਰਾ ਦਿਨ ਕੰਪਨੀ ਵਿੱਚ ਨੌਕਰੀ ਕਰਦਾ ਹੈ, ਸਾਰਾ ਦਿਨ ਕੰਮ ਧੰਦਾ ਕਰਦਾ ਹੈ ਤੇ ਉਸ ਨੂੰ ਚੰਗੀ ਤਰ੍ਹਾਂ ਖਾਣ ਨੂੰ ਭੋਜਨ ਵੀ ਨਹੀਂ ਮਿਲਦਾ। ਇਹ ਸੁਣ ਕੇ ਉਸ ਮੁੰਡੇ ਦੀ ਮਾਂ ਕਹਿੰਦੀ ਹੈ ਕਿ ਪੁੱਤ, ਢਿੱਡ ਦੇ ਲਈ ਤਾਂ ਸਭ ਕੰਮ ਹੁੰਦੇ ਹਨ। ਨੌਕਰੀ ਕਰਦਾ ਹੈ ਤੂੰ, ਸੋਚਦਾ ਹਾਂ ਚਾਰ ਪੈਸੇ ਕਮਾ ਕੇ ਆਪਣੇ ਤੇ ਆਪਣੇ ਪਰਿਵਾਰ ਦਾ ਢਿੱਡ ਭਰ ਸਕਾਂ, ਤੇ ਤੂੰ ਕਹਿ ਰਿਹਾ ਹੈ ਕਿ ਤੈਨੂੰ ਸਮੇਂ ਤੇ ਭੋਜਨ ਨਹੀਂ ਮਿਲ ਰਿਹਾ। ਕੀ ਦਿੱਕਤ ਹੈ, ਸਾਫ਼-ਸਾਫ਼ ਦੱਸ। ਤਾਂ ਸੁਖਵਿੰਦਰ ਕਹਿੰਦਾ ਹੈ, ਮਾਂ, ਫੈਕਟਰੀ ਦਾ ਕੰਮ ਕਰਦੇ ਕਰਦੇ ਮੈਂ ਥੱਕ ਜਾਂਦਾ ਹਾਂ ਤੇ ਸ਼ਾਮ ਨੂੰ ਭੋਜਨ ਬਣਾਉਣ ਦੀ ਇੱਛਾ ਹੀ ਨਹੀਂ ਰਹਿੰਦੀ। ਕਈ ਵਾਰ ਤਾਂ ਭੁੱਖਾ ਹੀ ਸੋ ਜਾਂਦਾ ਹਾਂ। ਪਰ ਮਾਂ, ਤੂੰ ਚਿੰਤਾ ਨਾ ਕਰ, ਹੁਣ ਤਾਂ ਮੈਨੂੰ ਇਸ ਗੱਲ ਦੀ ਆਦਤ ਹੀ ਹੋ ਗਈ ਹੈ। ਆਪਣੇ ਪੁੱਤ ਦੇ ਮੂੰਹੋਂ ਇਹੋ ਜਿਹੀ ਗੱਲ ਸੁਣ ਕੇ ਮਾਂ ਕਹਿੰਦੀ ਹੈ ਕਿ ਪੁੱਤ, ਚਿੰਤਾ ਦੀ ਹੀ ਤਾਂ ਗੱਲ ਹੈ, ਅਸੀਂ ਚੈਨ ਨਾਲ ਰਹੀਏ ਤੇ ਪੁੱਤ ਨੂੰ ਦੋ ਦੋ ਦਿਨ ਭੋਜਨ ਵੀ ਨਸੀਬ ਨਾ ਹੋਵੇ, ਇਸ ਤਰ੍ਹਾਂ ਤਾਂ ਬਹੁਤ ਕਮਜ਼ੋਰ ਹੋ ਜਾਵੇਂਗਾ ਤੂੰ। ਦੋਸਤੋ, ਥੋੜ੍ਹਾ ਸੋਚਣ ਤੋਂ ਬਾਅਦ ਮੁੰਡੇ ਦੀ ਮਾਂ ਕਹਿੰਦੀ ਹੈ, ਪੁੱਤ, ਤੂੰ ਇੱਕ ਕੰਮ ਕਰ, ਆਪਣੀ ਬਹੂ ਨੂੰ ਆਪਣੇ ਨਾਲ ਸ਼ਹਿਰ ਲੈ ਜਾ। ਘੱਟੋ ਘੱਟ ਬਹੂ ਤੇਰੇ ਨਾਲ ਰਹੇਗੀ ਤਾਂ ਉਹ ਤੇਰੇ ਭੋਜਨ ਪਾਣੀ ਦੀ ਵਿਵਸਥਾ ਕਰ ਦਿਆ ਕਰੇਗੀ ਤੇ ਤੈਨੂੰ ਭੋਜਨ ਸਮੇਂ ਤੇ ਬਣਾ ਦਿਆ ਕਰੇਗੀ। ਦੋਸਤੋ, ਚਾਹੁੰਦਾ ਤਾਂ ਉਹ ਵੀ ਇਸ ਤਰ੍ਹਾਂ ਹੀ ਸੀ, ਪਰ ਫਿਰ ਵੀ ਉਹ ਆਪਣੇ ਮਾਂ-ਪਿਓ ਦਾ ਦਿਲ ਰੱਖਣ ਲਈ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਜੇਕਰ ਮੈਂ ਤਰਨਜੀਤ ਨੂੰ ਆਪਣੇ ਨਾਲ ਸ਼ਹਿਰ ਲੈ ਜਾਵਾਂਗਾ ਤਾਂ ਫਿਰ ਤੁਹਾਡੀ ਦੇਖਭਾਲ ਕੌਣ ਕਰੇਗਾ? ਤਾਂ ਮਾਂ ਕਹਿੰਦੀ ਹੈ, ਪੁੱਤ, ਤੂੰ ਸਾਡੀ ਚਿੰਤਾ ਨਾ ਕਰ, ਹਾਲੇ ਤਾਂ ਮੇਰੀਆਂ ਹੱਡੀਆਂ ਵਿੱਚ ਬਹੁਤ ਤਾਕਤ ਬਚੀ ਹੈ, ਮੈਂ ਆਪਣਾ ਤੇ ਤੇਰੇ ਪਿਓ ਦਾ ਖਿਆਲ ਰੱਖ ਸਕਦੀ ਹਾਂ, ਇਸ ਲਈ ਤੈਨੂੰ ਸਾਡੀ ਇੰਨੀ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਤੂੰ ਬਹੂ ਨੂੰ ਆਪਣੇ ਨਾਲ ਲੈ ਜਾ ਤੇ ਸ਼ਹਿਰ ਜਾ ਕੇ ਦੋਨੋਂ ਪਿਆਰ ਨਾਲ ਰਹਿਣਾ। ਦੋਸਤੋ, ਇਸ ਤਰ੍ਹਾਂ ਉਹ ਮੁੰਡਾ ਆਪਣੀ ਪਤਨੀ ਨੂੰ ਲੈ ਕੇ ਸ਼ਹਿਰ ਚਲਾ ਜਾਂਦਾ ਹੈ ਤੇ ਸ਼ਹਿਰ ਜਾ ਕੇ ਆਪਣੀ ਪਤਨੀ ਨਾਲ ਰਹਿਣ ਲੱਗਦਾ ਹੈ। ਹੌਲੀ-ਹੌਲੀ ਸਮਾਂ ਗੁਜ਼ਰਦਾ ਹੈ। ਇਸ ਤਰ੍ਹਾਂ ਸ਼ਹਿਰ 'ਚ ਰਹਿੰਦੇ ਹੋਏ ਉਹਨਾਂ ਦੋਨਾਂ ਪਤੀ ਪਤਨੀ ਨੂੰ ਕਈ ਸਾਲ ਬੀਤ ਜਾਂਦੇ ਹਨ। ਆਪਣੇ ਪਤੀ ਦੇ ਨਾਲ ਉਹ ਕੁੜੀ ਬਹੁਤ ਖੁਸ਼ ਰਹਿੰਦੀ ਹੈ। ਨਾ ਕੋਈ ਰੋਕ ਟੋਕ ਸੀ, ਨਾ ਕਿਸੇ ਗੱਲ ਦੀ ਪਾਬੰਦੀ, ਬਸ ਮਜ਼ੇ ਨਾਲ ਜ਼ਿੰਦਗੀ ਕੱਟ ਰਹੀ ਸੀ। ਦੋਸਤੋ, ਇੱਕ ਦਿਨ ਉਹ ਮੁੰਡਾ ਆਪਣੀ ਕੰਪਨੀ ਵਿੱਚ ਸੀ ਤਾਂ ਉਸਦੇ ਫੋਨ ਤੇ ਕਿਸੇ ਦਾ ਫੋਨ ਆਉਂਦਾ ਹੈ ਤੇ ਥੋੜ੍ਹੀ ਦੇਰ ਬਾਅਦ ਜਦ ਫੋਨ ਕੱਟ ਜਾਂਦਾ ਹੈ ਤਾਂ ਫੋਨ ਕੱਟ ਜਾਣ ਤੋਂ ਬਾਅਦ ਉਸ ਮੁੰਡੇ ਨੇ ਆਪਣੀ ਘਰਵਾਲੀ ਨੂੰ ਫੋਨ ਕੀਤਾ ਤੇ ਕਿਹਾ ਕਿ ਤਰਨਜੀਤ, ਹੁਣੇ ਮੈਨੂੰ ਮਾਂ ਦਾ ਫੋਨ ਆਇਆ ਸੀ, ਉਹ ਦੱਸ ਰਹੀ ਸੀ ਕਿ ਉਹਨਾਂ ਦੀ ਤਬੀਅਤ ਬਹੁਤ ਖਰਾਬ ਹੈ, ਉਹ ਬਹੁਤ ਜ਼ਿਆਦਾ ਬਿਮਾਰ ਹੈ, ਕੀ ਮੈਂ ਮਾਂ ਨੂੰ ਲੈਣ ਪਿੰਡ ਚਲਾ ਜਾਵਾਂ? ਦੋਸਤੋ, ਘਰਵਾਲੀ ਜਦ ਆਪਣੇ ਪਤੀ ਦੇ ਸ਼ਬਦਾਂ ਨੂੰ ਸੁਣਦੀ ਹੈ ਤਾਂ ਕਹਿੰਦੀ ਹੈ ਕਿ ਹਰ ਮਹੀਨੇ ਤਾਂ ਤੁਸੀਂ ਆਪਣੀ ਤਨਖਾਹ ਵਿੱਚੋਂ ਆਪਣੇ ਮਾਂ-ਪਿਓ ਨੂੰ ਪੈਸੇ ਭੇਜਦੇ ਰਹਿੰਦੇ ਹੋ ਤੇ ਪਿੰਡ ਦੀ ਜ਼ਮੀਨ ਵੀ ਉਹਨਾਂ ਕੋਲ ਹੈ, ਉਹ ਪੈਸੇ ਵੀ ਉਹੀ ਰੱਖਦੇ ਹਨ। ਉਹਨਾਂ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ ਹੈ। ਜੇ ਤੁਸੀਂ ਆਪਣੀ ਮਾਂ ਨੂੰ ਲੈਣ ਪਿੰਡ ਜਾਓਗੇ, ਤੁਹਾਨੂੰ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ। ਸਾਡੇ ਵੀ ਖਰਚੇ ਹਨ, ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਖਰਚਾ ਹੈ, ਉਹਨਾਂ ਦੇ ਕੱਪੜਿਆਂ ਦਾ ਖਰਚਾ ਹੈ। ਸ਼ਹਿਰ 'ਚ ਰਹਿ ਕੇ ਕਈ ਤਰ੍ਹਾਂ ਦੇ ਖਰਚੇ ਹੁੰਦੇ ਹਨ, ਉੱਪਰੋਂ ਤੁਹਾਡੀ ਮਾਂ ਦਾ ਖਰਚਾ। ਮੈਂ ਤਾਂ ਕਹਿੰਦੀ ਹਾਂ ਕਿ ਮਾਂ ਨੂੰ ਇੱਥੇ ਲਿਆਉਣ ਦੀ ਕੋਈ ਜ਼ਰੂਰਤ ਨਹੀਂ। ਦੋਸਤੋ, ਇਸ ਤਰ੍ਹਾਂ ਉਸ ਔਰਤ ਨੇ ਕਈ ਤਰ੍ਹਾਂ ਦੀਆਂ ਗੱਲਾਂ ਆਪਣੇ ਪਤੀ ਨੂੰ ਸੁਣਾ ਦਿੱਤੀਆਂ। ਮੁੰਡੇ ਨੇ ਆਪਣੀ ਮਾਂ ਨੂੰ ਕਿਹਾ, ਤਰਨਜੀਤ, ਤੂੰ ਇਹ ਕੀ ਕਹਿ ਰਹੀ ਹੈ? ਜਰਾ ਸੋਚ, ਜੇਕਰ ਮੈਂ ਮਾਂ ਨੂੰ ਲੈਣ ਨਾ ਗਿਆ ਤਾਂ ਦੁਨੀਆ ਮੈਨੂੰ ਗਾਲਾਂ ਕੱਢੇਗੀ, ਕਹੇਗੀ ਕਿੰਨਾ ਨਲਾਇਕ ਪੁੱਤ ਸੀ, ਮਾਂ ਨੇ ਫੋਨ ਕਰਕੇ ਦੱਸਿਆ ਵੀ ਸੀ, ਫਿਰ ਵੀ ਪੁੱਤ ਲੈਣ ਨਹੀਂ ਆਇਆ, ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ। ਮੁੰਡੇ ਨੇ ਆਪਣੀ ਘਰਵਾਲੀ ਨੂੰ ਬਹੁਤ ਸਮਝਾਇਆ, ਪਰ ਉਹ ਨਾ ਮੰਨੀ। ਕਾਫੀ ਸਮਝਾਉਣ ਤੋਂ ਬਾਅਦ ਵੀ ਪਤਨੀ ਨਾ ਮੰਨੀ ਤਾਂ ਆਖਰ ਉਹ ਮੁੰਡਾ ਆਪਣੀ ਘਰਵਾਲੀ ਨੂੰ ਬੋਲਿਆ, ਸੁਣ, ਤੈਨੂੰ ਬੁਰਾ ਲੱਗੇ ਜਾਂ ਚੰਗਾ, ਤੂੰ ਮੇਰੇ ਨਾਲ ਰਹਿ ਜਾਂ ਨਾ ਰਹਿ, ਪਰ ਮੈਂ ਆਪਣੀ ਬਿਮਾਰ ਮਾਂ ਨੂੰ ਤੇਰੀਆਂ ਇਹਨਾਂ ਗੱਲਾਂ ਨਾਲ ਅਣਦੇਖਾ ਕਰਨ ਵਾਲਾ ਨਹੀਂ ਹਾਂ। ਮੈਂ ਤਾਂ ਉਹਨਾਂ ਨੂੰ ਲੈ ਕੇ ਹੀ ਆਵਾਂਗਾ। ਪਤੀ ਦੀਆਂ ਗੱਲਾਂ ਸੁਣ ਕੇ ਪਤਨੀ ਬੋਲੀ, ਮੈਨੂੰ ਪਤਾ ਸੀ ਤੁਹਾਨੂੰ ਅੱਜ ਜੋ ਤਨਖਾਹ ਮਿਲੀ ਹੈ, ਇਸ ਲਈ ਤੁਸੀਂ ਉਹ ਪੈਸੇ ਆਪਣੀ ਮਾਂ ਦੀ ਬਿਮਾਰੀ ਦਾ ਬਹਾਨਾ ਬਣਾ ਕੇ ਆਪਣੀ ਮਾਂ ਨੂੰ ਦੇਣ ਜਾ ਰਹੇ ਹੋ। ਹੱਥ ਪੈਸੇ ਆਉਂਦੇ ਹੀ ਤੁਹਾਨੂੰ ਆਪਣੀ ਮਾਂ ਦੀ ਯਾਦ ਆ ਜਾਂਦੀ ਹੈ, ਪਰ ਪਤਨੀ ਦੀ ਯਾਦ ਨਹੀਂ ਆਉਂਦੀ। ਮੈਂ ਕਿੰਨੇ ਦਿਨਾਂ ਤੋਂ ਕਹਿ ਰਹੀ ਹਾਂ ਕਿ ਮੈਨੂੰ ਗਲੇ ਦਾ ਇੱਕ ਹਾਰ ਦਵਾ ਦਿਓ, ਉਹ ਤੁਹਾਨੂੰ ਯਾਦ ਨਹੀਂ ਹੈ। ਮੈਂ ਕਿਤੇ ਜਾਣ ਲਈ ਕਹਿੰਦੀ ਹਾਂ ਤਾਂ ਉਹ ਤੁਹਾਨੂੰ ਯਾਦ ਨਹੀਂ ਰਹਿੰਦਾ। ਮੇਰੇ ਕਿਤੇ ਜਾਣ ਦੇ ਸਮੇਂ ਤੁਹਾਨੂੰ ਹਜ਼ਾਰਾਂ ਕੰਮ ਯਾਦ ਆ ਜਾਂਦੇ ਹਨ। ਮੇਰੇ ਲਈ ਤੁਹਾਡੇ ਕੋਲ ਛੁੱਟੀ ਵਾਲੇ ਦਿਨ ਵੀ ਸਮਾਂ ਨਹੀਂ ਰਹਿੰਦਾ। ਤੇ ਮਾਂ ਨੇ ਫੋਨ ਕੀ ਕਰ ਦਿੱਤਾ, ਤੁਸੀਂ ਜਾਣ ਲਈ ਤਿਆਰ ਹੋ ਗਏ। ਜੇਕਰ ਤੁਹਾਨੂੰ ਆਪਣੀ ਮਾਂ ਨੂੰ ਮਿਲਣਾ ਹੈ ਤਾਂ ਤੁਸੀਂ ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲਓ। ਤੁਹਾਡੀ ਮਾਂ ਮੇਰੇ ਘਰ 'ਚ ਨਹੀਂ ਆਉਣੀ ਚਾਹੀਦੀ। ਦਵਾਈ ਦਵਾਉਣੀ ਹੈ ਤਾਂ ਆਪਣੀ ਮਾਂ ਨੂੰ ਸਿੱਧੇ ਹਸਪਤਾਲ ਲੈ ਜਾਣਾ ਤੇ ਇਲਾਜ ਕਰਵਾ ਕੇ ਉੱਥੋਂ ਹੀ ਪਿੰਡ ਛੱਡ ਆਉਣਾ। ਮੇਰੇ ਘਰ 'ਚ ਤੁਹਾਡੀ ਮਾਂ ਭੁੱਲ ਕੇ ਵੀ ਨਹੀਂ ਆਉਣੀ ਚਾਹੀਦੀ। ਜੇਕਰ ਤੁਸੀਂ ਆਪਣੀ ਮਾਂ ਨੂੰ ਸਾਡੇ ਘਰ ਲਿਆਏ ਤਾਂ ਦੇਖ ਲੈਣਾ, ਮੈਥੋਂ ਬੁਰਾ ਕੋਈ ਨਹੀਂ ਹੋਵੇਗਾ। ਮੈਂ ਕੁਝ ਇਸ ਤਰ੍ਹਾਂ ਦਾ ਕਰਾਂਗੀ ਜੋ ਤੁਸੀਂ ਸੋਚਿਆ ਵੀ ਨਹੀਂ ਹੋਵੇਗਾ। ਦੋਸਤੋ, ਮੁੰਡਾ ਜਦ ਆਪਣੀ ਪਤਨੀ ਦੀਆਂ ਇਹਨਾਂ ਗੱਲਾਂ ਨੂੰ ਸੁਣਦਾ ਹੈ ਤਾਂ ਉਸਨੂੰ ਬੜਾ ਹੀ ਗੁੱਸਾ ਆਉਂਦਾ ਹੈ ਤੇ ਉਹ ਗੁੱਸੇ ਨਾਲ ਭਰ ਜਾਂਦਾ ਹੈ ਤੇ ਨਾਲ ਹੀ ਉਸਨੂੰ ਹੈਰਾਨੀ ਵੀ ਹੁੰਦੀ ਹੈ। ਸੋਚਣ ਲੱਗਦਾ ਹੈ ਕਿ ਮੈਂ ਤਾਂ ਆਪਣੀ ਘਰਵਾਲੀ ਨੂੰ ਬਹੁਤ ਚੰਗਾ ਸਮਝਦਾ ਸੀ, ਪਰ ਉਸਦੇ ਅੰਦਰ ਤਾਂ ਮੇਰੀ ਮਾਂ ਦੇ ਲਈ ਜ਼ਹਿਰ ਭਰਿਆ ਹੋਇਆ ਹੈ।
ਮੇਰੀ ਮਾਂ ਨਾਲ ਕਿੰਨੀ ਨਫ਼ਰਤ ਕਰਦੀ ਹੈ। ਇਸ ਤਰ੍ਹਾਂ ਸੋਚਦੇ-ਸੋਚਦੇ ਉਸ ਮੁੰਡੇ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗਦੇ ਹਨ। ਉਹ ਕਹਿੰਦਾ ਹੈ ਕਿ ਜਿਸ ਮਾਂ ਨੇ ਆਪਣੇ ਕਲੇਜੇ ਦੇ ਟੁਕੜੇ ਨੂੰ ਤੇਰੇ ਹਵਾਲੇ ਕਰ ਦਿੱਤਾ, ਜਿਸ ਨੇ ਪੈਸਾ-ਪੈਸਾ ਜੋੜ ਕੇ ਮੈਨੂੰ ਪੜ੍ਹਾਇਆ ਲਿਖਾਇਆ ਤੇ ਇਸ ਮੁਕਾਮ ਤੇ ਪਹੁੰਚਾਇਆ, ਜਿਸ ਮਾਂ ਨੇ ਆਪਣੀ ਸਾਰੀ ਜਾਇਦਾਦ ਮੈਨੂੰ ਦੇ ਦਿੱਤੀ ਤੇ ਹਾਲੇ ਵੀ ਦਿਨ ਰਾਤ ਮੇਰੀ ਤੇ ਮੇਰੇ ਬੱਚਿਆਂ ਦੀ ਫਿਕਰ ਕਰਦੀ ਰਹਿੰਦੀ ਹੈ। ਬੁੜਾਪਾ ਹੈ ਤੇ ਇਸ ਉਮਰ 'ਚ ਹੱਥ ਪੈਰ ਵੀ ਨਹੀਂ ਚੱਲਦੇ, ਫਿਰ ਵੀ ਲੱਗੀ ਰਹਿੰਦੀ ਹੈ ਸਾਡੇ ਲਈ ਧਨ ਜੋੜਨ 'ਚ। ਕਦੇ ਮੈਨੂੰ ਪਿੰਡ ਤੋਂ ਖਾਲੀ ਹੱਥ ਨਹੀਂ ਆਉਣ ਦਿੰਦੀ, ਕਦੇ ਕੁਝ ਦਿੰਦੀ ਹੈ ਤਾਂ ਕਦੇ ਕੁਝ। ਹਰ ਸਮੇਂ ਉਹ ਮੇਰੀ ਤੇ ਮੇਰੇ ਬੱਚਿਆਂ ਦੀ ਚਿੰਤਾ 'ਚ ਲੱਗੀ ਰਹਿੰਦੀ ਹੈ। ਕਦੇ ਉਸਨੇ ਮੇਥੋਂ 1 ਰੁਪਏ ਦਾ ਹਿਸਾਬ ਨਹੀਂ ਮੰਗਿਆ। ਇੰਨੀ ਚੰਗੀ ਹੈ ਮੇਰੀ ਮਾਂ। ਤੇ ਮੇਰੀ ਪਤਨੀ ਕਹਿ ਰਹੀ ਹੈ ਕਿ ਉਸ ਨੂੰ ਤਨਖਾਹ ਮਿਲੀ ਹੈ, ਇਸ ਲਈ ਉਹ ਆਪਣੀ ਮਾਂ ਦੀ ਬਿਮਾਰੀ ਦਾ ਬਹਾਨਾ ਬਣਾ ਕੇ ਆਪਣੀ ਮਾਂ ਨੂੰ ਪੈਸੇ ਦੇਣ ਜਾ ਰਿਹਾ ਹੈ। ਜਿਸ ਮਾਂ ਨੇ ਮੈਨੂੰ ਕਮਾਉਣ ਦੇ ਲਾਇਕ ਬਣਾਇਆ, ਕੀ ਉਸ ਦਾ ਮੇਰੀ ਤਨਖਾਹ ਤੇ ਕੋਈ ਥੋੜ੍ਹਾ ਜਿਹਾ ਵੀ ਹੱਕ ਨਹੀਂ ਹੈ? ਮੁੰਡਾ ਸੋਚਦਾ ਹੈ ਕਿ ਮੈਂ ਆਪਣੀ ਘਰਵਾਲੀ ਨੂੰ ਪਹਿਚਾਨਣ ਵਿੱਚ ਬਹੁਤ ਵੱਡੀ ਭੁੱਲ ਕਰ ਦਿੱਤੀ। ਮੈਨੂੰ ਨਹੀਂ ਪਤਾ ਸੀ ਕਿ ਇਸ ਦੇ ਅੰਦਰ ਮੇਰੀ ਮਾਂ ਦੇ ਲਈ ਇੰਨੀ ਨਫ਼ਰਤ ਭਰੀ ਹੋਈ ਹੈ। ਇੱਕ ਪੁੱਤ ਨੂੰ ਆਪਣੇ ਮਾਂ-ਪਿਓ ਤੋਂ ਜੁਦਾ ਕਰਵਾਉਣਾ ਚਾਹੁੰਦੀ ਹੈ, ਵੱਡੇ ਬਜ਼ੁਰਗਾਂ ਦੀ ਸੇਵਾ ਕਰਨ ਤੋਂ ਰੋਕ ਰਹੀ ਹੈ। ਸ਼ਰਮ ਆਉਂਦੀ ਹੈ ਇਹੋ ਜਿਹੀ ਪਤਨੀ ਤੇ। ਇਸ ਤੋਂ ਤਾਂ ਚੰਗਾ ਸੀ ਮੇਰਾ ਵਿਆਹ ਹੀ ਨਾ ਹੁੰਦਾ। ਦੋਸਤੋ, ਕਾਫੀ ਦੇਰ ਤੱਕ ਮੁੰਡਾ ਆਪਣੀ ਪਤਨੀ ਦੀਆਂ ਇਹਨਾਂ ਗੱਲਾਂ ਬਾਰੇ ਸੋਚਦਾ ਹੈ ਤੇ ਅਫਸੋਸ ਮਨਾਉਣ ਤੋਂ ਬਾਅਦ ਉਹ ਘਰੋਂ ਬਾਹਰ ਨਿਕਲ ਜਾਂਦਾ ਹੈ। ਦੋਸਤੋ, ਉਧਰ ਸੁਖਵਿੰਦਰ ਦੀ ਪਤਨੀ ਘਰ 'ਚ ਬੈਠ ਜਾਂਦੀ ਹੈ। ਉਹ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ। ਇਹ ਸੋਚ ਰਹੀ ਸੀ ਕਿ ਮੈਂ ਆਪਣੇ ਪਤੀ ਨੂੰ ਇੰਨਾ ਸੁਣਾ ਦਿੱਤਾ, ਇੰਨਾ ਧਮਕਾ ਦਿੱਤਾ ਹੈ, ਹੁਣ ਤਾਂ ਉਹ ਆਪਣੀ ਮਾਂ ਦੇ ਕੋਲ ਜਾਣ ਦਾ ਸੋਚੇਗਾ ਵੀ ਨਹੀਂ। ਅੱਜ ਤਾਂ ਮੇਰੇ ਪਤੀ ਨੂੰ ਤਨਖਾਹ ਮਿਲੀ ਹੋਵੇਗੀ, ਪੈਸੇ ਲੈ ਕੇ ਘਰ ਆ ਰਹੇ ਹੋਣਗੇ, ਅੱਜ ਤਾਂ ਮੈਂ ਜੀ ਭਰ ਕੇ ਸ਼ਾਪਿੰਗ ਕਰਾਂਗੀ। ਦੋਸਤੋ, ਉਹ ਔਰਤ ਮਨ ਹੀ ਮਨ ਬਹੁਤ ਖੁਸ਼ ਹੁੰਦੀ ਹੈ ਤੇ ਚੰਗੀ ਤਰ੍ਹਾਂ ਤਿਆਰ ਹੋ ਕੇ ਬੈਠ ਜਾਂਦੀ ਹੈ ਤੇ ਸੁਖਵਿੰਦਰ ਦੇ ਆਉਣ ਦਾ ਇੰਤਜ਼ਾਰ ਕਰਨ ਲੱਗੀ। ਇਸ ਤਰ੍ਹਾਂ ਇੰਤਜ਼ਾਰ ਕਰਦੇ ਕਰਦੇ ਤਰਨਜੀਤ ਨੂੰ ਰਾਤ ਦੇ 10 ਵੱਜ ਜਾਂਦੇ ਹਨ, ਪਰ ਸੁਖਵਿੰਦਰ ਆਪਣੇ ਘਰ ਨਹੀਂ ਆਉਂਦਾ। ਜਦ 10 ਵਜੇ ਤੱਕ ਵੀ ਸੁਖਵਿੰਦਰ ਘਰ ਨਾ ਪਹੁੰਚਿਆ ਤਾਂ ਪਤਨੀ ਨੂੰ ਵੀ ਚਿੰਤਾ ਸਤਾਉਣ ਲੱਗੀ। ਤਾਂ ਸੁਖਵਿੰਦਰ ਹਾਲੇ ਤੱਕ ਘਰ ਕਿਉਂ ਨਹੀਂ ਆਇਆ? ਕਿਤੇ ਸੱਚੀ ਉਹ ਆਪਣੀ ਮਾਂ ਨੂੰ ਲੈਣ ਤਾਂ ਨਹੀਂ ਚਲਾ ਗਿਆ? ਦੋਸਤੋ, ਤਰਨਜੀਤ ਇਹ ਸੋਚ ਹੀ ਰਹੀ ਸੀ ਕਿ ਤਰਨਜੀਤ ਦੇ ਫੋਨ ਤੇ ਕਿਸੇ ਇੱਕ ਨੰਬਰ ਤੋਂ ਫੋਨ ਆਉਂਦਾ ਹੈ। ਤਰਨਜੀਤ ਨੇ ਫੋਨ ਚੁੱਕਿਆ ਤੇ ਪੁੱਛਿਆ, ਕੌਣ ਬੋਲ ਰਿਹਾ ਹੈ? ਤਾਂ ਉਧਰੋਂ ਆਵਾਜ਼ ਆਈ, ਤਰਨਜੀਤ, ਮੈਂ ਸੁਖਵਿੰਦਰ ਬੋਲ ਰਿਹਾ ਹਾਂ, ਤੇਰਾ ਪਤੀ। ਸੁਖਵਿੰਦਰ ਦੀ ਆਵਾਜ਼ ਸੁਣਦੇ ਹੀ ਤਰਨਜੀਤ ਨੇ ਪੁੱਛਿਆ, ਤੁਸੀਂ ਕਿੱਥੇ ਹੋ? ਮੈਂ ਕਦੋਂ ਤੋਂ ਘਰੇ ਤੁਹਾਡਾ ਇੰਤਜ਼ਾਰ ਕਰ ਰਹੀ ਹਾਂ, ਤੁਹਾਡਾ ਫੋਨ ਵੀ ਨਹੀਂ ਲੱਗ ਰਿਹਾ। ਸੁਖਵਿੰਦਰ ਬੋਲਿਆ, ਤਰਨਜੀਤ, ਮੈਂ ਮਾਂ ਨੂੰ ਲੈਣ ਪਿੰਡ ਗਿਆ ਸੀ, ਮੇਰੇ ਫੋਨ ਦੀ ਬੈਟਰੀ ਖਤਮ ਹੋ ਗਈ ਹੈ। ਹਾਲੇ ਮੈਂ ਮਾਂ ਦੇ ਨਾਲ ਹਸਪਤਾਲ ਵਿੱਚ ਬੈਠਾ ਹਾਂ ਤੇ ਡਾਕਟਰ ਸਾਹਿਬ ਦੇ ਫੋਨ ਤੋਂ ਤੇਰੇ ਨਾਲ ਗੱਲ ਕਰ ਰਿਹਾ ਹਾਂ। ਮੈਂ ਤੈਨੂੰ ਇਸ ਲਈ ਫੋਨ ਕੀਤਾ ਹੈ ਕਿ ਮੈਂ ਹਸਪਤਾਲ ਤੋਂ ਮਾਂ ਨੂੰ ਦਵਾਈ ਦਵਾ ਕੇ ਸਿੱਧਾ ਤੇਰੇ ਕੋਲ ਲੈ ਕੇ ਆ ਰਿਹਾ ਹਾਂ। ਦੋਸਤੋ, ਪਤਨੀ ਜਦ ਆਪਣੇ ਪਤੀ ਦੀਆਂ ਇਹਨਾਂ ਗੱਲਾਂ ਨੂੰ ਸੁਣਦੀ ਹੈ ਤਾਂ ਉਹ ਕਹਿੰਦੀ ਹੈ ਕਿ ਤੁਹਾਨੂੰ ਮੇਰੇ ਨਾਲ ਗੱਲ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਤੁਹਾਨੂੰ ਕਿਹਾ ਸੀ, ਫਿਰ ਵੀ ਤੁਸੀਂ ਆਪਣੀ ਮਾਂ ਨੂੰ ਇੱਥੇ ਲੈ ਆਏ। ਮੈਂ ਤਾਂ ਇਹ ਕਿਹਾ ਸੀ ਕਿ ਮਾਂ ਨੂੰ ਲਿਆਓ ਤੇ ਹਸਪਤਾਲ ਵਿੱਚੋਂ ਦਵਾਈ ਦਵਾ ਕੇ ਸਿੱਧਾ ਪਿੰਡ ਭੇਜ ਦੇਣਾ। ਮੇਰੇ ਮਨਾ ਕਰਨ ਤੋਂ ਬਾਅਦ ਵੀ ਤੁਸੀਂ ਮਾਂ ਨੂੰ ਲੈ ਕੇ ਇੱਥੇ ਆ ਗਏ ਹੋ, ਫਿਰ ਤੁਸੀਂ ਇੱਥੇ ਕਿਉਂ ਲੈ ਕੇ ਆ ਰਹੇ ਹੋ? ਹੁਣ ਤਾਂ ਮੁੰਡਾ ਕਹਿੰਦਾ ਹੈ, ਤਰਨਜੀਤ, ਸੋਚਿਆ ਤਾਂ ਮੈਂ ਵੀ ਇਸ ਤਰ੍ਹਾਂ ਹੀ ਸੀ ਕਿ ਮੈਂ ਮਾਂ ਨੂੰ ਦਵਾਈ ਦਵਾ ਕੇ ਸਿੱਧਾ ਪਿੰਡ ਛੱਡ ਆਵਾਂਗਾ, ਪਰ ਕੀ ਕਰਾਂ, ਹਸਪਤਾਲ ਵਿੱਚ ਟਾਈਮ ਲੱਗ ਗਿਆ ਤੇ ਪਿੰਡ ਜਾਣ ਵਾਲੀ ਆਖਰੀ ਬੱਸ ਵੀ ਚਲੀ ਗਈ। ਇਸ ਲਈ ਮੈਂ ਮਾਂ ਨੂੰ ਲੈ ਕੇ ਘਰ ਆ ਰਿਹਾ ਹਾਂ ਤੇ ਮੈਂ ਤੈਨੂੰ ਇਹ ਕਹਿਣ ਲਈ ਫੋਨ ਕੀਤਾ ਹੈ ਕਿ ਜਦ ਮੈਂ ਮਾਂ ਨੂੰ ਘਰ ਲੈ ਕੇ ਆਵਾਂ ਤਾਂ ਉਹਨਾਂ ਦੇ ਸਾਹਮਣੇ ਕਿਸੇ ਤਰ੍ਹਾਂ ਦੀ ਕੋਈ ਉਲਟੀ ਸਿੱਧੀ ਹਰਕਤ ਨਾ ਕਰੀਂ। ਤੂੰ ਚਿੰਤਾ ਨਾ ਕਰ, ਬਸ ਇੱਕ ਰਾਤ ਦੀ ਗੱਲ ਹੈ, ਇੱਕ ਰਾਤ ਨੂੰ ਕਿਸੇ ਤਰ੍ਹਾਂ ਕੱਟ ਲੈ, ਕੱਲ੍ਹ ਸਵੇਰੇ ਮਾਂ ਨੂੰ ਉਹਨਾਂ ਦੇ ਘਰ ਛੱਡ ਆਵਾਂਗਾ। ਦੋਸਤੋ, ਪਤੀ ਦੇ ਇਹਨਾਂ ਸ਼ਬਦਾਂ ਨੂੰ ਸੁਣ ਕੇ ਪਤਨੀ ਫੋਨ ਤੇ ਬੋਲੀ, ਮੈਂ ਤੁਹਾਨੂੰ ਸਾਫ਼-ਸਾਫ਼ ਸ਼ਬਦਾਂ ਵਿੱਚ ਮਨਾ ਕੀਤਾ ਸੀ, ਫਿਰ ਵੀ ਤੁਸੀਂ ਆਪਣੀ ਮਾਂ ਨੂੰ ਲੈਣ ਪਿੰਡ ਚਲੇ ਗਏ ਤੇ ਹੁਣ ਤੁਸੀਂ ਆਪਣੀ ਮਾਂ ਨੂੰ ਲੈ ਕੇ ਮੇਰੇ ਘਰ ਆ ਰਹੇ ਹੋ। ਉਹ ਮੁੰਡਾ ਬੋਲਿਆ, ਤਾਂ ਕੀ ਹੋਇਆ, ਇੱਕ ਰਾਤ ਦੀ ਹੀ ਤਾਂ ਗੱਲ ਹੈ, ਸਵੇਰੇ ਤਾਂ ਮੈਂ ਮਾਂ ਨੂੰ ਪਿੰਡ ਹੀ ਛੱਡ ਆਵਾਂਗਾ। ਦੋਸਤੋ, ਕਾਫੀ ਦੇਰ ਪਤੀ ਪਤਨੀ 'ਚ ਲੜਾਈ ਝਗੜਾ ਹੁੰਦਾ ਰਿਹਾ। ਸੁਖਵਿੰਦਰ ਦੀ ਪਤਨੀ ਆਪਣੇ ਪਤੀ ਨੂੰ ਕਹਿੰਦੀ ਹੈ, ਸੁਣੋ, ਮੈਂ ਮੇਨ ਗੇਟ ਖੁੱਲ੍ਹਾ ਰੱਖ ਰਹੀ ਹਾਂ ਤੇ ਆਪਣੇ ਕਮਰੇ ਵਿੱਚ ਸੌਣ ਜਾ ਰਹੀ ਹਾਂ। ਜਦ ਤੁਸੀਂ ਉਸ ਬੁੱਢੀ ਨੂੰ ਲੈ ਕੇ ਆ ਜਾਓ ਤਾਂ ਉਸ ਨੂੰ ਆਪਣੇ ਕਮਰੇ ਵਿੱਚ ਹੀ ਲੈ ਜਾਣਾ ਤੇ ਆਪਣੇ ਕਮਰੇ ਵਿੱਚ ਹੀ ਸੌਣਾ। ਕੱਲ੍ਹ ਸਵੇਰੇ ਚੁੱਪਚਾਪ ਇੱਥੋਂ ਉਹਨਾਂ ਨੂੰ ਪਿੰਡ ਛੱਡ ਆਉਣਾ, ਮੈਂ ਉਹਨਾਂ ਦਾ ਮੂੰਹ ਵੀ ਨਹੀਂ ਦੇਖਣਾ ਚਾਹੁੰਦੀ। ਮੁੰਡਾ ਬੋਲਿਆ, ਠੀਕ ਹੈ, ਮੈਂ ਮਾਂ ਨੂੰ ਰੋਕਾਂਗਾ ਨਹੀਂ, ਪਰ ਜਦ ਮੈਂ ਮਾਂ ਨੂੰ ਲੈ ਕੇ ਘਰ ਆਵਾਂ ਤਾਂ ਥੋੜ੍ਹਾ ਉਹਨਾਂ ਦੇ ਪੈਰ ਛੂਹ ਲਵੀਂ, ਇੱਕ ਵਾਰ ਉਹਨਾਂ ਨੂੰ ਨਮਸਕਾਰ ਕਰ ਦੇਵੀਂ, ਇਸ ਤਰ੍ਹਾਂ ਮੇਰੀ ਇੱਜ਼ਤ ਰਹਿ ਜਾਵੇਗੀ। ਬਸ ਇਹ ਕੰਮ ਕਰ ਦੇ, ਹੋਰ ਕੁਝ ਨਾ ਕਰੀਂ। ਦੋਸਤੋ, ਕਾਫੀ ਸੋਚਣ ਤੋਂ ਬਾਅਦ ਉਸਦੀ ਪਤਨੀ ਬੋਲੀ, ਠੀਕ ਹੈ, ਤੁਸੀਂ ਜ਼ਿਆਦਾ ਕਹਿ ਰਹੇ ਹੋ ਤਾਂ ਮੈਂ ਪੈਰ ਛੂਹ ਲਵਾਂਗੀ, ਪਰ ਬੋਲਾਂਗੀ ਕੁਝ ਵੀ ਨਹੀਂ। ਮੁੰਡਾ ਬੋਲਿਆ, ਹਾਂ, ਨਾ ਬੋਲੀਂ, ਤੂੰ ਬਸ ਉਹਨਾਂ ਦੇ ਪੈਰ ਛੂਹ ਲਵੀਂ। ਪਤਨੀ ਬੋਲੀ, ਠੀਕ ਹੈ, ਤੁਸੀਂ ਲੈ ਆਓ ਉਹਨਾਂ ਨੂੰ। ਇਹ ਕਹਿ ਕੇ ਉਸਦੀ ਪਤਨੀ ਨੇ ਫੋਨ ਕੱਟ ਦਿੱਤਾ। ਕੁਝ ਸਮੇਂ ਬਾਅਦ ਉਹ ਮੁੰਡਾ ਮਾਂ ਨੂੰ ਲੈ ਕੇ ਘਰ ਦੇ ਅੰਦਰ ਆਉਂਦਾ ਹੈ ਤੇ ਆ ਕੇ ਆਪਣੀ ਪਤਨੀ ਨੂੰ ਆਵਾਜ਼ ਲਗਾਉਂਦਾ ਹੈ ਕਿ ਤਰਨਜੀਤ, ਬਾਹਰ ਆ ਕੇ ਦੇਖ, ਮਾਂ ਆ ਗਈ। ਦੋਸਤੋ, ਜਿਵੇਂ ਹੀ ਉਹ ਬਹੂ ਪੈਰ ਛੂਹਣ ਲਈ ਉਸ ਮਾਂ ਦੇ ਕੋਲ ਪਹੁੰਚੀ ਤੇ ਜਿਵੇਂ ਹੀ ਉਸਨੇ ਮਾਂ ਨੂੰ ਦੇਖਿਆ ਤਾਂ ਉਸਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ।
ਤਰਨਜੀਤ ਇੱਕਦਮ ਮਾਂ ਨੂੰ ਦੇਖ ਕੇ ਲਿਪਟ ਗਈ ਤੇ ਬੋਲੀ, ਇਹ ਤਾਂ ਮੇਰੀ ਮਾਂ ਹੈ। ਆਪਣੀ ਮਾਂ ਨੂੰ ਦੇਖ ਕੇ ਉਹ ਖੁਸ਼ੀ ਨਾਲ ਗਦਗਦ ਹੋ ਜਾਂਦੀ ਹੈ ਤੇ ਇੱਕਦਮ ਆਪਣੇ ਪਤੀ ਨੂੰ ਬੋਲੀ, ਤੁਸੀਂ ਤਾਂ ਕਹਿ ਰਹੇ ਸੀ ਕਿ ਤੁਸੀਂ ਮਾਂ ਨੂੰ ਲੈਣ ਜਾ ਰਹੇ ਹੋ, ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਮੇਰੀ ਮਾਂ ਬਿਮਾਰ ਹੈ, ਤੁਸੀਂ ਉਸ ਨੂੰ ਲੈਣ ਪਿੰਡ ਜਾ ਰਹੇ ਹੋ? ਮੁੰਡਾ ਬੋਲਿਆ, ਮੈਨੂੰ ਕੀ ਪਤਾ ਸੀ ਕਿ ਤੇਰੀ ਸੋਚ ਇੰਨੀ ਛੋਟੀ ਹੈ। ਮਾਂ ਤਾਂ ਮਾਂ ਹੁੰਦੀ ਹੈ, ਚਾਹੇ ਉਹ ਤੇਰੀ ਮਾਂ ਹੋਵੇ ਜਾਂ ਮੇਰੀ ਮਾਂ। ਮੈਂ ਤਾਂ ਸਿਰਫ ਮਾਂ ਕਹਿ ਰਿਹਾ ਸੀ ਤੇ ਮੈਂ ਤਾਂ ਦੋਵਾਂ ਮਾਵਾਂ ਨੂੰ ਇੱਕ ਮੰਨਦਾ ਹਾਂ। ਇਹ ਭੇਦ ਤਾਂ ਤੂੰ ਕਰਦੀ ਹੈ, ਮੈਂ ਤਾਂ ਕਦੇ ਵੀ ਦੋਨਾਂ ਮਾਵਾਂ ਵਿੱਚ ਫਰਕ ਨਹੀਂ ਕੀਤਾ। ਹੁਣ ਤੈਨੂੰ ਆਪਣੀ ਮਾਂ ਨਜ਼ਰ ਆਈ ਤਾਂ ਤੂੰ ਗਲੇ ਲਿਪਟ ਕੇ ਰੋਣ ਲੱਗ ਗਈ, ਤੇਰੀਆਂ ਅੱਖਾਂ ਵਿੱਚ ਹੰਝੂ ਭਰ ਆਏ, ਪਰ ਮੇਰੀ ਮਾਂ ਦਾ ਨਾਮ ਸੁਣਦੇ ਹੀ ਤੇਰੀਆਂ ਅੱਖਾਂ ਲਾਲ ਹੋ ਜਾਂਦੀਆਂ ਹਨ। ਜਿਹੋ ਜਿਹਾ ਵਰਤਾਅ ਮੇਰੀ ਮਾਂ ਦੇ ਨਾਲ ਕਰਦੀ ਹੈ, ਜੇਕਰ ਉਹੀ ਵਰਤਾਅ ਮੈਂ ਤੇਰੀ ਮਾਂ ਦੇ ਨਾਲ ਕਰਾਂ ਤਾਂ ਤੈਨੂੰ ਕਿਵੇਂ ਲੱਗੇਗਾ? ਤੂੰ ਉਸ ਮਾਂ ਨਾਲ ਐਨੀ ਨਫ਼ਰਤ ਕਰਦੀ ਹੈ ਜਿਸ ਨੇ ਆਪਣੇ ਕਲੇਜੇ ਦੇ ਟੁਕੜੇ ਨੂੰ ਤੈਨੂੰ ਦਾਨ ਕਰ ਦਿੱਤਾ। ਤੂੰ ਮੇਰੀ ਮਾਂ ਨੂੰ ਗੱਲ-ਗੱਲ ਤੇ ਗਾਲਾਂ ਦਿੰਦੀ ਹੈ, ਮੇਰੀ ਮਾਂ ਦੇ ਲਈ ਉਲਟਾ ਸਿੱਧਾ ਬੋਲਦੀ ਹੈ, ਮੇਰੀ ਮਾਂ ਨੂੰ ਡਾਇਨ ਕਹਿੰਦੀ ਹੈ। ਮੇਰੀ ਮਾਂ ਤੇਰੀ ਨਜ਼ਰ ਵਿੱਚ ਮਾਂ ਨਹੀਂ ਹੈ, ਉਹ ਇੱਕ ਬੁੱਢੀ ਹੈ। ਸੋਚ, ਡਾਇਨ ਤਾਂ ਤੇਰੀ ਮਾਂ ਹੋਣੀ ਚਾਹੀਦੀ ਹੈ ਜਿਸ ਨੇ ਆਪਣੀ ਕੁੱਖ ਤੋਂ ਨਲਾਇਕ ਦੁਸ਼ਟ ਕੁੜੀ ਨੂੰ ਜਨਮ ਦਿੱਤਾ ਹੈ। ਪਰ ਮੈਂ ਕਦੇ ਇਸ ਤਰ੍ਹਾਂ ਨਹੀਂ ਸੋਚਿਆ, ਚਾਹੇ ਤੇਰੀ ਮਾਂ ਹੋਵੇ ਜਾਂ ਮੇਰੀ ਮਾਂ ਹੋਵੇ, ਮੈਂ ਦੋਨਾਂ ਮਾਵਾਂ ਨੂੰ ਕਦੇ ਅਲੱਗ-ਅਲੱਗ ਨਜ਼ਰ ਨਾਲ ਨਹੀਂ ਦੇਖਿਆ, ਦੋਨਾਂ 'ਚ ਫਰਕ ਨਹੀਂ ਕੀਤਾ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਤੇਰੀ ਵਜ੍ਹਾ ਨਾਲ ਤੇਰੀ ਮਾਂ ਕਲੰਕਿਤ ਹੋਵੇ। ਤੂੰ ਆਪਣੀ ਮਾਂ ਨੂੰ ਦੇਖਿਆ ਤਾਂ ਤੈਨੂੰ ਆਪਣੀ ਮਾਂ ਦੇ ਲਈ ਪਿਆਰ ਉਮੜ ਆਇਆ, ਤੇਰੀਆਂ ਅੱਖਾਂ ਵਿੱਚ ਹੰਝੂ ਆ ਗਏ, ਤੂੰ ਆਪਣੀ ਮਾਂ ਦੇ ਸੀਨੇ ਨਾਲ ਲਿਪਟ ਗਈ। ਇੱਕ ਵਾਰ ਸੋਚ ਕੇ ਦੇਖ, ਜਦ ਤੇਰੀ ਮਾਂ ਤੈਨੂੰ ਪਿਆਰ ਕਰਦੀ ਹੈ ਤਾਂ ਤੈਨੂੰ ਚੰਗਾ ਲੱਗਦਾ ਹੈ, ਤੇਰੀ ਮਾਂ ਤੈਨੂੰ ਮਿਲਦੀ ਹੈ ਤਾਂ ਤੈਨੂੰ ਚੰਗਾ ਲੱਗਦਾ ਹੈ, ਤੇ ਤੂੰ ਇੱਕ ਪੁੱਤ ਨੂੰ ਉਸਦੀ ਮਾਂ ਤੋਂ ਮਿਲਣ ਨੂੰ ਰੋਕਦੀ ਹੈ। ਮੈਂ ਆਪਣੀ ਮਾਂ ਨੂੰ ਕੁਝ ਦੇਣਾ ਚਾਹੁੰਦਾ ਹਾਂ ਤਾਂ ਤੂੰ ਦੇਣ ਨਹੀਂ ਦਿੰਦੀ, ਤੇ ਤੂੰ ਹਰ ਵਾਰ ਆਪਣੀ ਮਾਂ ਨੂੰ ਕੁਝ ਨਾ ਕੁਝ ਲੁਕੋ ਲੁਕੋ ਕੇ ਦਿੰਦੀ ਹੈ। ਤੂੰ ਸੋਚਦੀ ਹੈ ਕਿ ਮੈਨੂੰ ਕੁਝ ਪਤਾ ਨਹੀਂ ਲੱਗਦਾ। ਮੈਨੂੰ ਸਭ ਪਤਾ ਹੈ, ਪਰ ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦਾ ਕਿ ਚਲੋ ਕੋਈ ਗੱਲ ਨਹੀਂ, ਆਪਣੀ ਮਾਂ ਦੇ ਲਈ ਲਿਜਾ ਰਹੀ ਹੈ। ਦੇਖਿਆ ਜਾਵੇ ਤਾਂ ਤੇਰਾ ਧਰਮ ਨਹੀਂ ਹੈ ਆਪਣੇ ਪਤੀ ਦੇ ਘਰੋਂ ਕੁਝ ਦੇਣ ਦਾ, ਤੇ ਫਿਰ ਵੀ ਤੂੰ ਆਪਣੀ ਮਾਂ ਨੂੰ ਕੁਝ ਨਾ ਕੁਝ ਦਿੰਦੀ ਰਹਿੰਦੀ ਹੈ। ਮੈਨੂੰ ਸਭ ਪਤਾ ਹੈ, ਪਰ ਅੱਜ ਤੱਕ ਮੈਂ ਕਦੇ ਤੈਨੂੰ ਇਸ ਤਰ੍ਹਾਂ ਕਰਨ ਤੋਂ ਨਹੀਂ ਰੋਕਿਆ। ਤੂੰ ਇਸ ਤਰ੍ਹਾਂ ਕਿਉਂ ਕਰਦੀ ਹੈ? ਕਿਉਂ ਮੇਰੀ ਮਿਹਨਤ ਦੀ ਕਮਾਈ ਨੂੰ ਆਪਣੇ ਮਾਂ-ਪਿਓ ਦੇ ਘਰ ਲਿਜਾਂਦੀ ਹੈ? ਇਹ ਤੇਰਾ ਧਰਮ ਨਹੀਂ ਹੈ। ਪਰ ਮੈਂ ਇਸ ਤਰ੍ਹਾਂ ਦਾ ਕਦੇ ਤੈਨੂੰ ਕੁਝ ਨਹੀਂ ਕਿਹਾ, ਕਿਉਂਕਿ ਮੈਂ ਸਮਝਦਾ ਹਾਂ ਕਿ ਮਾਂ ਤਾਂ ਮਾਂ ਹੁੰਦੀ ਹੈ ਤੇ ਮੇਰਾ ਧਰਮ ਹੈ ਆਪਣੇ ਮਾਂ-ਪਿਓ ਦੀ ਸੇਵਾ ਕਰਨਾ, ਆਪਣੇ ਪਰਿਵਾਰ ਨੂੰ ਆਪਣੇ ਨਾਲ ਲੈ ਕੇ ਚੱਲਣਾ। ਮੈਂ ਤੈਨੂੰ ਪੁੱਛਣਾ ਚਾਹੁੰਦਾ ਹਾਂ ਕਿ ਆਪਣੇ ਦਿਲ ਤੇ ਜ਼ਰਾ ਹੱਥ ਰੱਖ ਕੇ ਦੱਸੀਂ ਕਿ ਇਹ ਤੇਰਾ ਵਰਤਾਵ ਠੀਕ ਹੈ? ਦੋਸਤੋ, ਇਸ ਤਰ੍ਹਾਂ ਮੁੰਡਾ ਇਹ ਸਭ ਗੱਲਾਂ ਬੋਲਦਾ ਚਲਾ ਗਿਆ ਤੇ ਉਸਦੀ ਪਤਨੀ ਸ਼ਰਮ ਨਾਲ ਸਿਰ ਝੁਕਾ ਕੇ ਸੁਣਦੀ ਰਹੀ।
ਫਿਰ ਪਤਨੀ ਨੇ ਕਿਹਾ, ਜੋ ਮੈਂ ਤੁਹਾਡੇ ਨਾਲ ਤੇ ਤੁਹਾਡੇ ਘਰ ਵਾਲਿਆਂ ਦੇ ਨਾਲ ਵਰਤਾਵ ਕੀਤਾ ਹੈ, ਉਸ ਦੇ ਲਈ ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ। ਹੁਣ ਮੈਂ ਕਦੇ ਵੀ ਇਸ ਤਰ੍ਹਾਂ ਵਰਤਾਵ ਨਹੀਂ ਕਰਾਂਗੀ। ਤੁਸੀਂ ਮੇਰੇ ਪਿੰਡ ਜਾ ਕੇ ਮੇਰੀ ਬਿਮਾਰ ਮਾਂ ਨੂੰ ਲਿਆਏ, ਉਸ ਨੂੰ ਦਵਾਈ ਦਵਾਈ, ਮੈਨੂੰ ਬਹੁਤ ਚੰਗਾ ਲੱਗਿਆ। ਮੈਂ ਤੁਹਾਡਾ ਇਹ ਅਹਿਸਾਨ ਕਦੇ ਨਹੀਂ ਭੁੱਲਾਂਗੀ। ਮੁੰਡਾ ਬੋਲਿਆ, ਅੱਜ ਮੈਂ ਤੇਰੀ ਮਾਂ ਦੀ ਸੇਵਾ ਕਰ ਰਿਹਾ ਹਾਂ ਤਾਂ ਤੈਨੂੰ ਚੰਗਾ ਲੱਗ ਰਿਹਾ ਹੈ। ਉਸੇ ਤਰ੍ਹਾਂ ਜਦ ਤੂੰ ਮੇਰੀ ਮਾਂ ਦੀ ਸੇਵਾ ਕਰੇਂਗੀ ਤਾਂ ਮੈਨੂੰ ਵੀ ਚੰਗਾ ਲੱਗੇਗਾ। ਤਾਂ ਤਰਨਜੀਤ ਨੇ ਕਿਹਾ, ਅੱਜ ਮੇਰੀਆਂ ਅੱਖਾਂ ਖੁੱਲ੍ਹ ਗਈਆਂ ਹਨ। ਅੱਜ ਮੇਰੀ ਸਮਝ ਆ ਗਿਆ ਹੈ ਕਿ ਤੂੰ ਮੇਰੇ ਮਾਂ-ਪਿਓ ਦਾ ਇੰਨਾ ਸਨਮਾਨ ਕਰਦਾ ਹੈ, ਤੂੰ ਮੇਰੀ ਮਾਂ ਦੀ ਇੰਨੀ ਇੱਜ਼ਤ ਕਰਦਾ ਹੈ, ਇੰਨਾ ਪਿਆਰ ਕਰਦਾ ਹੈ। ਮੁੰਡਾ ਆਪਣੀ ਪਤਨੀ ਨੂੰ ਬੋਲਿਆ, ਦੇਖ ਫਿਰ ਤੂੰ ਮੇਰਾ ਤੇ ਮੇਰੇ ਪਰਿਵਾਰ ਦਾ ਵੀ ਕਰਦੀ। ਓਏ ਪਾਗਲ, ਮਾਂ ਤਾਂ ਮਾਂ ਹੁੰਦੀ ਹੈ, ਮਾਂ ਮਮਤਾ ਦੀ ਮੂਰਤੀ ਹੁੰਦੀ ਹੈ। ਮੈਨੂੰ ਤਾਂ ਇੱਕ ਗੱਲ ਦੱਸ, ਤੇਰੀ ਮਾਂ ਤੈਨੂੰ ਪਿਆਰ ਕਰਦੀ ਹੈ ਕਿ ਨਹੀਂ, ਤੇ ਮੇਰੀ ਮਾਂ ਤੈਨੂੰ ਪਿਆਰ ਕਰਦੀ ਹੈ ਜਾਂ ਨਹੀਂ? ਪਰ ਤੈਨੂੰ ਆਪਣੀ ਮਾਂ ਦਾ ਪਿਆਰ ਤਾਂ ਨਜ਼ਰ ਆ ਜਾਂਦਾ ਹੈ, ਪਰ ਮੇਰੀ ਮਾਂ ਦਾ ਪਿਆਰ ਤੈਨੂੰ ਨਜ਼ਰ ਨਹੀਂ ਆਉਂਦਾ, ਕਿਉਂਕਿ ਉਸ ਪਿਆਰ ਨੂੰ ਮਹਿਸੂਸ ਕਰਨ ਲਈ ਖੁਦ ਦੇ ਅੰਦਰ ਪਿਆਰ ਦੀ ਭਾਵਨਾ ਹੋਣੀ ਚਾਹੀਦੀ ਹੈ। ਜੇਕਰ ਕਿਸੇ ਦੇ ਅੰਦਰ ਈਰਖਾ ਭਰੀ ਹੋਈ ਹੈ, ਕਈ ਤਰ੍ਹਾਂ ਦੇ ਵਿਕਾਰ ਭਰੇ ਹੋਏ ਹਨ, ਤਾਂ ਮਾਂ ਵੱਲੋਂ ਆਉਂਦਾ ਹੋਇਆ ਪਿਆਰ ਵੀ ਉਸਨੂੰ ਸਮਝ ਨਹੀਂ ਆਵੇਗਾ, ਪਿਤਾ ਵੱਲੋਂ ਆਉਂਦਾ ਹੋਇਆ ਪਿਆਰ ਵੀ ਉਸਦੀ ਸਮਝ ਨਹੀਂ ਆਵੇਗਾ। ਤਾਂ ਪਤਨੀ ਕਹਿੰਦੀ ਹੈ, ਮੈਂ ਆਪਣੇ ਦੋਨੋਂ ਕੰਨ ਫੜ ਕੇ ਉਸ ਗਲਤੀ ਲਈ ਮਾਫੀ ਮੰਗਦੀ ਹਾਂ। ਅੱਜ ਤੱਕ ਮੈਂ ਜੋ ਵਰਤਾਓ ਕੀਤਾ ਹੈ ਉਹ ਠੀਕ ਨਹੀਂ ਸੀ। ਹੁਣ ਮੈਂ ਕਦੇ ਤੇਰੀ ਮੇਰੀ ਨਹੀਂ ਕਰਾਂਗੀ ਤੇ ਅਸੀਂ ਕੱਲ੍ਹ ਹੀ ਮਾਂ ਤੇ ਬਾਊ ਜੀ ਦੇ ਕੋਲ ਪਿੰਡ ਚੱਲਾਂਗੇ। ਕਾਫੀ ਦਿਨਾਂ ਤੋਂ ਅਸੀਂ ਪਿੰਡ ਵੀ ਨਹੀਂ ਗਏ, ਪਤਾ ਨਹੀਂ ਮਾਂ ਤੇ ਬਾਊ ਜੀ ਕਿਵੇਂ ਹੋਣਗੇ। ਮੈਂ ਉਹਨਾਂ ਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗਾਂਗੀ, ਕਿਉਂਕਿ ਮੈਂ ਤੁਹਾਨੂੰ ਕਦੇ ਵੀ ਮਾਂ ਬਾਊ ਜੀ ਨਾਲ ਠੀਕ ਢੰਗ ਨਾਲ ਗੱਲ ਕਰਨ ਨਹੀਂ ਦਿੱਤੀ। ਤਾਂ ਮੁੰਡਾ ਕਹਿੰਦਾ ਹੈ, ਨਹੀਂ, ਕੱਲ੍ਹ ਅਸੀਂ ਤੇਰੇ ਪੇਕੇ ਘਰ ਚੱਲਾਂਗੇ। ਪਹਿਲਾਂ ਇਸ ਮਾਂ ਨੂੰ ਵਿਦਾ ਕਰਾਂਗੇ, ਉਸ ਤੋਂ ਬਾਅਦ ਅਸੀਂ ਉਸ ਮਾਂ ਦੇ ਕੋਲ ਚੱਲਾਂਗੇ। ਦੋਸਤੋ, ਇਸ ਤਰ੍ਹਾਂ ਅਗਲੇ ਦਿਨ ਉਹ ਦੋਨੋਂ ਪਤੀ ਪਤਨੀ ਆਪਣੀ ਕੁੜੀ ਦੀ ਮਾਂ ਨੂੰ ਉਸਦੇ ਘਰ ਲੈ ਕੇ ਆਉਂਦੇ ਹਨ ਤੇ ਅਗਲੇ ਦਿਨ ਉਹ ਪਤੀ ਪਤਨੀ ਆਪਣੀ ਦੂਜੀ ਮਾਂ ਦੇ ਘਰ ਜਾਂਦੇ ਹਨ ਤੇ ਕਈ ਘੰਟੇ ਉਹਨਾਂ ਨਾਲ ਬੈਠ ਕੇ ਗੱਲਾਂ ਕਰਦੇ ਹਨ। ਉਸ ਦਿਨ ਤਰਨਜੀਤ ਦਾ ਚਿਹਰਾ ਹੰਝੂਆਂ ਨਾਲ ਭਿੱਜ ਕੇ ਸਾਫ਼ ਹੋ ਗਿਆ ਸੀ। ਜਦ ਸੁਖਵਿੰਦਰ ਦੀ ਪਤਨੀ ਦੀਆਂ ਅੱਖਾਂ ਵਿੱਚੋਂ ਈਰਖਾ ਦੀ ਭਾਵਨਾ ਦੀ ਪੱਟੀ ਹਟ ਜਾਂਦੀ ਹੈ ਤਾਂ ਉਸ ਨੂੰ ਆਪਣੀ ਸੱਸ ਦੇ ਚਿਹਰੇ 'ਚੋਂ ਆਪਣੀ ਮਾਂ ਦਾ ਚਿਹਰਾ ਨਜ਼ਰ ਆਉਣ ਲੱਗਦਾ ਹੈ ਤੇ ਸੱਸ ਨੂੰ ਵੀ ਆਪਣੀ ਬਹੂ ਅੰਦਰ ਆਪਣੀ ਧੀ ਦਿਖਾਈ ਦਿੰਦੀ ਹੈ। ਦੋਸਤੋ, ਕਹਾਣੀ ਤਾਂ ਖਤਮ ਹੋ ਜਾਂਦੀ ਹੈ, ਪਰ ਸਾਨੂੰ ਇੱਕ ਸਬਕ ਦੇ ਜਾਂਦੀ ਹੈ ਕਿ ਪਤੀ ਪਤਨੀ ਨੂੰ ਇੱਕ ਦੂਜੇ ਦੇ ਮਾਂ-ਪਿਓ ਨੂੰ ਕਦੇ ਪਰਾਈ ਦ੍ਰਿਸ਼ਟੀ ਨਾਲ ਨਹੀਂ ਦੇਖਣਾ ਚਾਹੀਦਾ। ਜਦ ਦੋਨੋਂ ਮਾਂ-ਪਿਓ ਦੀਆਂ ਔਲਾਦਾਂ ਹਨ ਤਾਂ ਔਲਾਦਾਂ ਨੂੰ ਵੀ ਚਾਹੀਦਾ ਹੈ ਕਿ ਉਹ ਦੋਨੋਂ ਮਾਂ-ਪਿਓ ਨੂੰ ਇੱਕੋ ਜਿਹੀ ਮੰਨ ਕੇ ਚੱਲਣ। ਜੋ ਔਰਤ ਮਰਦ ਆਪਣੇ ਸੱਸ ਸਹੁਰੇ ਨੂੰ ਆਪਣਾ ਮਾਂ-ਪਿਓ ਨਹੀਂ ਸਮਝਦੇ, ਉਹ ਆਪਣੇ ਮਾਂ-ਪਿਓ ਦੇ ਕਰਜ਼ ਨੂੰ ਕਦੇ ਉਤਾਰ ਨਹੀਂ ਪਾਉਂਦੇ। ਸਕੇ ਮਾਂ-ਪਿਓ ਦੀ ਤਰ੍ਹਾਂ ਸੱਸ ਤੇ ਸਹੁਰੇ ਨੂੰ ਵੀ ਮਾਂ-ਪਿਓ ਸਮਝਣਾ ਚਾਹੀਦਾ ਹੈ ਤੇ ਜੋ ਪਤਨੀਆਂ ਆਪਣੇ ਪਤੀ ਦੇ ਮਾਂ-ਪਿਓ ਦੇ ਨਾਲ ਆਪਣੇ ਮਾਂ-ਪਿਓ ਦੀ ਤਰ੍ਹਾਂ ਵਰਤਾਵ ਨਹੀਂ ਕਰਦੀਆਂ, ਉਹਨਾਂ ਨੂੰ ਅਗਲੇ ਜਨਮ ਵਿੱਚ ਮਾਂ-ਪਿਓ ਦਾ ਪਿਆਰ ਨਹੀਂ ਮਿਲਦਾ। ਉਹਨਾਂ ਤੋਂ ਇਹ ਸਰੀਰ ਖੋਹ ਲਿਆ ਜਾਂਦਾ ਹੈ। ਜੋ ਔਰਤ ਪਤੀ ਦੇ ਨਾਲ ਚੰਗਾ ਵਰਤਾਵ ਨਹੀਂ ਕਰਦੀ, ਉਹ ਚਾਹੇ ਕਿੰਨੇ ਹੀ ਜਨਮ ਲੈ ਲਵੇ, ਉਸ ਨੂੰ ਕਦੇ ਪਤੀ ਦਾ ਸੁੱਖ ਨਹੀਂ ਮਿਲਦਾ। ਅਕਸਰ ਕੁਝ ਔਰਤਾਂ ਆਪਣੇ ਮਾਪਿਆਂ ਨੂੰ, ਆਪਣੇ ਭਰਾ ਭੈਣ ਨੂੰ ਬਹੁਤ ਚਾਹੁੰਦੀਆਂ ਹਨ, ਪਰ ਆਪਣੇ ਪਤੀ ਦੇ ਮਾਪਿਓ ਤੇ ਉਸਦੇ ਭੈਣ ਭਰਾ ਦੇ ਨਾਲ ਬਹੁਤ ਬੁਰਾ ਵਰਤਾਵ ਕਰਦੀਆਂ ਹਨ। ਇਹੋ ਜਿਹੀਆਂ ਔਰਤਾਂ ਨੂੰ ਕਦੇ ਸ਼ਾਂਤੀ ਨਹੀਂ ਮਿਲਦੀ। ਵਿਆਹ ਤੋਂ ਬਾਅਦ ਕੁੜੀ ਦੇ ਪਤੀ ਦੀ ਉਹ ਹਰ ਚੀਜ਼ ਉਸਦੀ ਹੋ ਜਾਂਦੀ ਹੈ ਜੋ ਪਤੀ ਦੀ ਹੁੰਦੀ ਹੈ। ਮਾਂ ਬਾਪ, ਭਰਾ ਭੈਣ ਉਹ ਪਤੀ ਦੇ ਆਪਣੇ ਹੁੰਦੇ ਹਨ। ਉਸ ਹਿਸਾਬ ਨਾਲ ਪਤੀ ਦੇ ਵੀ ਪਤਨੀ ਦੇ ਵੀ ਆਪਣੇ ਹੋਏ। ਜੋ ਉਹਨਾਂ ਨਾਲ ਭੇਦ ਕਰਦੀ ਹੈ, ਆਪਣੇ ਜਨਮ ਨੂੰ ਬੇਕਾਰ ਕਰਦੀ ਹੈ। ਜੋ ਔਰਤ ਇਸ ਜਨਮ ਵਿੱਚ ਪਤੀ ਪਾ ਕੇ ਵੀ ਉਸ ਨੂੰ ਛੱਡ ਦਿੰਦੀ ਹੈ, ਉਸ ਨੂੰ ਦੁੱਖ ਦਿੰਦੀ ਹੈ, ਉਸ ਨੂੰ ਕਈ ਜਨਮ ਤੱਕ ਪਤੀ ਦਾ ਸਾਥ ਨਹੀਂ ਮਿਲਦਾ। ਦੋਸਤੋ, ਇਸ ਕਹਾਣੀ ਤੋਂ ਤੁਸੀਂ ਕੀ ਸਬਕ ਸਿੱਖਿਆ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।